ਇੰਡੀਆ ਤੇ ਇੰਗਲੈਂਡ ਦੀ ਸੀਰੀਜ਼ ਤੇ ਹੋ ਗਈ ਆ ਖਤਮ ਤੇ ਏਸ਼ੀਆ ਕੱਪ ਸ਼ੁਰੂ ਹੋਣਾ ਹੈ ਅਗਲੇ ਮਹੀਨੇ ਤੋਂ। ਤੇ ਜੇ ਤੁਸੀਂ ਮੇਰੀ ਤਰ੍ਹਾਂ ਕ੍ਰਿਕਟ ਲਵਰ ਹੋ ਤਾਂ ਤੁਸੀਂ ਵੀ ਸੋਚ ਰਹੇ ਹੋਣੇ ਆ ਕਿ ਹੁਣ ਕੀ ਦੇਖੀਏ, ਤਾਂ ਮੈਂ ਲੈ ਕੇ ਆਇਆ ਤੁਹਾਡੇ ਲਈ ਇੱਕ ਸੀਰੀਜ਼ ਜਿਹੜੀ ਤੁਹਾਨੂੰ ਕਾਫੀ ਇੰਟਰਸਟਿੰਗ ਲੱਗ ਸਕਦੀ ਹੈ। ਮੈਂ ਗੱਲ ਕਰ ਰਿਹਾ ਦਾ ਹੰਡਰਡਸ ਦੀ, ਜਿਸ ਦੀ ਸ਼ੁਰੂਆਤ ਕੱਲ੍ਹ ਯਾਨੀ ਕਿ 5 ਅਗਸਤ ਨੂੰ ਹੋਈ ਹੈ ਤੇ ਇਸ ਵਿੱਚ ਵੂਮਨਸ ਤੇ ਮੈਨ ਦੋਨਾਂ ਦੇ ਮੈਚਸ ਹੋ ਰਹੇ ਨੇ। 100 ECB ਯਾਨੀ ਕਿ ਇੰਗਲੈਂਡ ਐਂਡ ਵੇਲਸ ਕ੍ਰਿਕਟ ਦੁਆਰਾ ਕਰਵਾਈ ਜਾਂਦੀ ਆ। ਆਹ ਕਾਫੀ ਸਿਮਿਲਰ ਹੈ ਕਿਸੇ ਵੀ ਦੇਸ਼ ਦੇ ਲੋਕਲ T20 tournament ਦੀ ਤਰ੍ਹਾਂ, ਜਿੱਦਾਂ ਕਿ ਇੰਡੀਆ ਦਾ IPL ਹੈ, ਆਸਟ੍ਰੇਲੀਆ ਦਾ ਬਿਗ ਬੈਸ਼ ਲੀਗ ਹੈ, ਵੈਸਟ ਇੰਡੀਜ਼ ਦਾ CPL ਹੈ ਤੇ ਹੋਰ ਹੋਰ ਸਾਰੀ ਕੰਟਰੀਜ਼ ਦੇ। ਪਰ ਇਸ ਦੀ ਜਿਹੜੀ ਇੰਟਰਸਟਿੰਗ ਚੀਜ਼ ਹੈ ਉਹ ਹੈ ਕਿ ਇਸ ਦਾ ਫਾਰਮੈਟ ਥੋੜ੍ਹਾ ਜਿਹਾ ਡਿਫਰੈਂਟ ਹੈ, ਕਿਉਂਕਿ ਇਸ ਦੇ ਵਿੱਚ ਆਪਾਂ ਨੂੰ 120 ਗੇਂਦਾਂ ਨਹੀਂ, ਸਿਰਫ 100 ਗੇਂਦਾਂ ਹੀ ਦੇਖਣ ਨੂੰ ਮਿਲਦੀਆਂ ਹੈ। 25 ਗੇਂਦਾਂ ਦਾ ਪਾਵਰ ਪਲੇ ਹੁੰਦਾ ਹੈ ਤੇ ਇਸੇ ਤਰ੍ਹਾਂ ਰੂਲਸ ਵਿੱਚ ਛੋਟੇ-ਮੋਟੇ ਚੇਂਜਸ। ਪਲੇਅਰਸ ਦੀ ਗੱਲ ਕਰਾਂ ਤਾਂ ਤੁਹਾਨੂੰ David Warner, Kane Williamson, Jos Buttler, Will Jacks, Sam Curran ਤੇ ਇੱਦਾਂ ਇੱਦਾਂ ਕਰਕੇ ਕਾਫੀ ਸਾਰੇ ਪਲੇਅਰਸ ਦੇਖਣ ਨੂੰ ਮਿਲ ਜਾਣਗੇ। ਲੀਗ ਵਧੀਆ ਹੈ, ਵਧੀਆ ਟਾਈਮ ਪਾਸ ਹੋ ਸਕਦਾ ਹੈ। ਬਾਕੀ ਜੋ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗਦੀ ਹੈ ਉਹ ਹੈ ਇੰਗਲੈਂਡ ਦਾ ਐਨਵਾਇਰਮੈਂਟ ਤੇ ਕਰਾਊਡ, ਤੇ ਨਾਲ ਨਾਲ ਜਿਸ ਤਰੀਕੇ ਨਾਲ ਇਹ ਮਾਡਰਨਾਈਜ਼ ਕਰ ਰਹੇ ਨੇ ਗੇਮ ਨੂੰ, ਕਿਉਂਕਿ score card, batsman stats, bowling stats, graphics ਤੇ ਹੋਰ 10 ਚੀਜ਼ਾਂ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਫਿਊਚਰਿਸਟਿਕ ਕ੍ਰਿਕਟ ਗੇਮ ਚੱਲ ਰਹੀ ਹੈ, ਜੋ IPL ਸ਼ਾਇਦ ਅਗਲੇ 5 ਸਾਲ ਤੱਕ ਅਚੀਵ ਕਰੂਗਾ। ਤਾਂ ਮੈਂ ਤੇ ਤੁਹਾਨੂੰ ਜ਼ਰੂਰ ਰਿਕਮੈਂਡ ਕਰੂੰਗਾ ਵੀ ਤੁਸੀਂ ਵੀ ਇਸ ਦੇ ਮੈਚਸ ਦੇਖੋ। ਪਰ ਇੱਕ ਜਿਹੜਾ ਛੋਟਾ ਜਿਹਾ ਡਰਾਬੈਕ ਹੈ ਕਿ ਇਸ ਦੇ ਜਿਹੜੇ ਮੈਨ ਦੇ ਮੈਚਸ ਨੇ ਉਹ ਰਾਤ ਨੂੰ 11 ਵਜੇ ਸ਼ੁਰੂ ਹੁੰਦੇ ਨੇ ਤੇ ਥੋੜ੍ਹਾ ਟਾਈਮ ਮੈਨੇਜਮੈਂਟ ਦਾ ਇਸ਼ੂ ਹੋ ਸਕਦਾ ਹੈ। ਬਾਕੀ ਜੇ ਤੁਸੀਂ ਹੋਰ ਵੀ ਕਿਸੇ ਟੂਰਨਾਮੈਂਟ ਜਾਂ ਸੀਰੀਜ਼ ਬਾਰੇ ਜਾਣਨਾ ਚਾਹੁੰਦੇ ਹੋ ਤਾਂ Comment section 'ਚ ਦੱਸੋ, ਫਿਰ ਮੈਂ ਉਸ ਦੇ ਰਿਲੇਟਡ ਵੀਡੀਓਜ਼ ਲੈ ਕੇ ਆਉਂਗਾ। ਤੇ ਜੇ ਲਾਈਵ ਪੰਜਾਬੀ ਕਮੈਂਟਰੀ ਨਾਲ ਲਾਈਵ ਸਕੋਰ ਕਾਰਡ ਦੇਖਣਾ ਹੈ ਤਾਂ ਵੀ ਦੱਸੋ, ਫਿਰ ਮੈਂ ਜਿਹੜੀ ਲੀਗ ਕਹੋਗੇ ਉਸ ਦੀ ਲਾਈਵ ਕਵਰੇਜ ਲੈ ਕੇ ਆਉਂਗਾ। ਬਾਕੀ ਇਸ ਟੂਰਨਾਮੈਂਟ ਦੀ ਲਾਈਵ ਕਵਰੇਜ ਤੁਸੀਂ ਸੋਨੀ ਨੈਟਵਰਕ ਤੇ ਦੇਖ ਸਕਦੇ ਹੋ ਤੇ ਜਾਂ ਫਿਰ ਫੈਨ ਕੋਡ ਤੇ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਦ ਤੱਕ ਵਾਸਤੇ ਧੰਨਵਾਦ।